ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਇੱਕ ਅਜਿਹੀ ਵੀਡੀਓ, ਅਜਿਹੀ ਕਹਾਣੀ ਜੋ ਕਿ ਆਪਾਂ ਪਹਿਲਾਂ ਕਹਾਣੀਆਂ ਸੁਣਾਉਂਦੇ ਰਹਿੰਦੇ ਹਾਂ, ਉਹਦੇ ਤੋਂ ਇੱਕ ਵੱਖ ਸਟੋਰੀ ਹੈ, ਕਿਉਂਕਿ ਆਪਣੀਆਂ ਜ਼ਿਆਦਾਤਰ ਸਟੋਰੀਜ਼ ਪਹਿਲਾਂ ਕਤਲ ਵਾਲੀਆਂ ਸਟੋਰੀਜ਼ ਰਹੀਆਂ ਨੇ ਜਿਹੜੀਆਂ ਹੁਣ ਤੱਕ ਆਪਾਂ ਸੁਣਾਈਆਂ ਨੇ। ਇਹ ਜਿਹੜੀ ਸਟੋਰੀ ਹੈ, ਜਿਹੜੀ ਕਹਾਣੀ ਆ, ਇੱਕ ਅਜਿਹੇ ਜੁਰਮ ਦੀ ਕਹਾਣੀ ਆ ਜਿਸ ਦੇ ਵਿੱਚ ਕਿ ਚੋਰੀਆਂ ਕੀਤੀਆਂ ਜਾਂਦੀਆਂ ਨੇ। ਇੱਕ ਚੋਰ ਦੀ ਕਹਾਣੀ, ਇੱਕ ਸ਼ਾਤਰ ਚੋਰ ਦੀ ਕਹਾਣੀ, ਜਿਸ ਨੂੰ ਕਿ ਦੇਖ ਕੇ ਜਦੋਂ ਵੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਜੱਜ ਵੀ ਹੱਸ ਪੈਂਦੇ ਆ, ਕਿਉਂਕਿ ਉਹ ਇੰਨੀ ਵਾਰ ਅਦਾਲਤ ਦੇ ਵਿੱਚ ਆ ਚੁੱਕਿਆ ਹੁੰਦਾ ਕਿ ਜੱਜ ਉਹਨੂੰ ਦੇਖ ਕੇ ਫਿਰ ਕਹਿੰਦੇ ਕਿ ਤੂੰ ਫਿਰ ਆ ਗਿਆ। ਤੇ ਪੁਲਿਸ ਵਾਲੇ ਉਹਨੂੰ ਚੰਗੀ ਤਰ੍ਹਾਂ ਜਾਣਦੇ ਆ, ਪੁਲਿਸ ਵੀ ਉਹਨੂੰ ਇੰਨੀ ਵਾਰ ਗ੍ਰਿਫਤਾਰ ਕਰ ਚੁੱਕੀ ਹੈ। ਤੇ ਚੋਰ ਨੇ ਜਿਹੜੇ ਉਹ ਇਹਨੂੰ ਆਪਣਾ ਗੁਰੂ ਮੰਨਦੇ ਨੇ ਕਿ ਅਸੀਂ ਇਹਨੂੰ ਆਪਣਾ ਗੁਰੂ ਬਣਾ ਲਈਏ। ਇਹ ਬਹੁਤ ਹੀ ਵਧੀਆ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਇੱਕ ਚੋਰ, ਜਿਸ ਦੀ ਕਿ ਜਿਹੜੀ ਜ਼ਿੰਦਗੀ ਹੈ ਉਹ ਪੱਚੀ ਸਾਲ ਤੱਕ ਇੱਕ ਨਾਰਮਲ ਨਾਰਮਲ ਇਨਸਾਨ ਦੇ ਵਾਂਗ ਗੁਜ਼ਰਦੀ ਹੈ। ਇਸ ਚੋਰ ਦਾ ਨਾਮ ਹੈ ਧਨੀ ਰਾਮ ਮਿੱਤਲ। ਧਨੀ ਰਾਮ ਮਿੱਤਲ ਦਾ ਜਨਮ ਉੱਨੀ ਸੌ ਉਨਤਾਲੀ ਦੇ ਵਿੱਚ ਹਰਿਆਣਾ ਦੇ ਭਵਾਨੀ ਦੇ ਵਿੱਚ ਹੁੰਦਾ ਹੈ। ਧਨੀ ਰਾਮ ਮਿੱਤਲ ਵਧੀਆ ਪੜ੍ਹਾਈ ਲਿਖਾਈ ਨੂੰ ਤੇ ਵਧੀਆ ਪਰਿਵਾਰ ਦੇ ਵਿੱਚ ਰਹਿ ਰਿਹਾ, ਤੇ ਜਿਸ ਦਾ ਕਿ ਇੱਕ ਭਾਈ ਪਾਣੀਪਤ ਦੇ ਵਿੱਚ ਜੱਜ ਦੀ ਨੌਕਰੀ ਕਰ ਰਿਹਾ ਹੁੰਦਾ। ਧਨੀ ਰਾਮ ਮਿੱਤਲ ਚੌਵੀ ਪੱਚੀ ਸਾਲ ਦੀ ਉਮਰ ਤੱਕ ਇੱਕ ਕਾਲਜ ਦੇ ਵਿੱਚ ਰੋਹਤਕ ਤੋਂ ਗ੍ਰੈਜੂਏਸ਼ਨ ਪ੍ਰਾਪਤ ਕਰ ਲੈਂਦਾ। ਗ੍ਰੈਜੂਏਸ਼ਨ ਤੋਂ ਬਾਅਦ ਜਦੋਂ ਉੱਨੀ ਸੌ ਚੌਂਹਠ ਦੇ ਵਿੱਚ ਉਹ ਨੌਕਰੀ ਵਾਸਤੇ ਅਪਲਾਈ ਕਰਦਾ ਤਾਂ ਉਹਨੂੰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਜਿਹੜੀ ਨੌਕਰੀ ਨਾ ਮਿਲਣ ਦੀ ਘਟਨਾ ਇਹੀ ਧਨੀ ਰਾਮ ਮਿੱਤਲ ਦੀ ਜ਼ਿੰਦਗੀ ਦੇ ਵਿੱਚ ਇੱਕ ਲਾ ਲਓ ਮੋੜ ਦਾ ਕੰਮ ਕਰਦੀ ਹੈ। ਚੰਗੀ ਭਲੀ ਚੱਲਦੀ ਜ਼ਿੰਦਗੀ ਨੂੰ ਇੱਕ ਚੋਰੀ ਵਾਲੀ ਲਾਈਨ ਦੇ ਵਿੱਚ ਲੈ ਆਉਂਦੀ ਆ। ਜਦੋਂ ਧਨੀ ਰਾਮ ਮਿੱਤਲ ਨੂੰ ਨੌਕਰੀ ਨਹੀਂ ਮਿਲਦੀ ਤਾਂ ਧਨੀ ਰਾਮ ਮਿੱਤਲ ਆਰ ਟੀ ਓ ਆਫਿਸ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦਾ, ਜਿੱਥੇ ਲਾਇਸੈਂਸ ਵਗੈਰਾ ਬਣਦੇ ਆ, ਉੱਥੇ ਜਾਣਾ ਸ਼ੁਰੂ ਕਰ ਦਿੰਦਾ। ਉੱਨੀ ਸੌ ਚੌਂਹਠ ਦੇ ਤੋਂ ਸ਼ੁਰੂ ਕੀਤਾ ਇਹ ਕੰਮ ਉਹਨੇ, ਤਾਂ ਉੱਥੇ ਜਾ ਕੇ ਉਹ ਦੇਖਦਾ ਕਿ ਜਿੰਨੇ ਵੀ ਲੋਕ ਉੱਥੇ ਆਰ ਟੀ ਓ ਦੇ ਵਿੱਚ, ਆਰ ਟੀ ਓ ਦਫ਼ਤਰ ਦੇ ਵਿੱਚ ਡਰਾਈਵਿੰਗ ਲਾਇਸੈਂਸ ਬਣਾਉਣ ਆਉਂਦੇ ਆ, ਤਾਂ ਉਹਨਾਂ ਦੇ ਕੋਲ ਕਿਸੇ ਨਾ ਕਿਸੇ ਕਾਗਜ਼ ਦੀ ਘਾਟ ਹੁੰਦੀ ਆ ਤੇ ਉਹ ਕਾਗਜ਼ ਜਾਂ ਉੱਥੇ ਹੀ ਉਹਨਾਂ ਨੂੰ ਮੁਹੱਈਆ ਕਰਾ ਦਿੱਤਾ ਜਾਂਦਾ, ਉੱਥੇ ਹੀ ਬਣਾ ਦਿੱਤਾ ਜਾਂਦਾ। ਉੱਥੇ ਬਹੁਤ ਛੋਟੇ ਲੈਵਲ 'ਤੇ ਫਰਜ਼ੀ ਜਿਹੜੇ ਕਾਗਜ਼ ਹੁੰਦੇ ਨੇ ਉਹਨਾਂ ਦਾ ਕੰਮ ਚੱਲ ਰਿਹਾ ਹੁੰਦਾ। ਤਾਂ ਧਨੀ ਰਾਮ ਮਿੱਤਲ ਸਭ ਤੋਂ ਪਹਿਲਾਂ ਉੱਥੋਂ ਆਪਣਾ ਕੰਮ ਸਟਾਰਟ ਕਰਦਾ। ਉਹ ਉੱਥੇ ਲੋਕਾਂ ਦੇ ਲਾਇਸੈਂਸ ਬਣਾਉਣੇ ਸਟਾਰਟ ਕਰ ਦਿੰਦਾ, ਨਕਲੀ ਪੇਪਰ ਬਣਾਉਣੇ ਸ਼ੁਰੂ ਕਰ ਦਿੰਦਾ। ਨਕਲੀ ਪੇਪਰ ਬਣਾ ਕੇ ਉੱਥੇ ਹੀ ਉਹਦੇ ਉਹਨਾਂ ਦੇ ਲੋਕਾਂ ਦੇ ਲਾਇਸੈਂਸ ਬਣਾਉਣੇ ਸ਼ੁਰੂ। ਇਹ ਉਹਦਾ ਪਹਿਲਾ ਕੰਮ ਸੀ।
ਜਦੋਂ ਉਹ ਦੇਖਦਾ ਕਿ ਪੇਪਰ ਬਣਾਉਣੇ ਜਾਂ ਪ੍ਰੂਫ ਬਣਾਉਣੇ ਕੋਈ ਬਹੁਤੀ ਵੱਡੀ ਗੱਲ ਨਹੀਂ, ਤਾਂ ਫਿਰ ਉਹ ਇੱਕ ਆਪਣੀ ਨਕਲੀ ਡਿਗਰੀ ਤਿਆਰ ਕਰਦਾ। ਡਿਗਰੀ ਦੇ ਨਾਲ ਨਾਲ ਉਹ ਇੱਕ ਟ੍ਰੇਨਿੰਗ ਸਰਟੀਫਿਕੇਟਸ ਵਗੈਰਾ ਵੀ ਨਕਲੀ ਬਣਾ ਲੈਂਦਾ, ਕਿਉਂਕਿ ਇਹ ਉਹ ਟਾਈਮ ਦੀਆਂ ਗੱਲਾਂ ਨੇ ਜਦੋਂ ਕੰਪਿਊਟਰ ਵਗੈਰਾ ਨਹੀਂ ਹੁੰਦੇ ਸੀ। ਸਾਰਾ ਕੁਛ ਸੀ ਜੋ ਇੱਕ ਤਰ੍ਹਾਂ ਨਾਲ ਹੱਥਾਂ ਨਾਲ ਹੀ ਕੀਤਾ ਜਾਂਦਾ ਸੀ, ਡਿਜੀਟਲ ਕੁਛ ਨਹੀਂ ਸੀ, ਹੈ ਨਾ। ਤਾਂ ਇਹ ਆਪਣੀ ਇੱਕ ਫਿਰ ਡਿਗਰੀ ਤਿਆਰ ਕਰਦਾ, ਆਪਣੀ ਟ੍ਰੇਨਿੰਗ ਦੇ ਕਾਗਜ਼ ਤਿਆਰ ਕਰਦਾ, ਉਸ ਤੋਂ ਬਾਅਦ ਇਹ ਕਾਮਯਾਬੀ ਹਾਸਲ ਕਰਦਾ। ਇਸ ਨੂੰ ਸਭ ਤੋਂ ਪਹਿਲੀ ਕਾਮਯਾਬੀ ਉੱਨੀ ਸੌ ਅਠਾਹਠ ਦੇ ਵਿੱਚ ਮਿਲਦੀ ਹੈ, ਜਦੋਂ ਇਹ ਭਾਰਤੀ ਰੇਲ ਦੇ ਵਿੱਚ, ਭਾਰਤੀ ਰੇਲਵੇ ਦੇ ਵਿੱਚ ਇਹ ਸਟੇਸ਼ਨ ਮਾਸਟਰ ਦੀ ਜੌਬ ਕਰਨੀ ਸ਼ੁਰੂ ਕਰ ਦਿੰਦਾ। ਨਕਲੀ ਕਾਗਜ਼, ਨਕਲੀ ਡਿਗਰੀ, ਨਕਲੀ ਟ੍ਰੇਨਿੰਗ ਸਰਟੀਫਿਕੇਟ ਬਣਾ ਕੇ ਇਹ ਇੱਕ ਜੌਬ ਕਰਨੀ ਸ਼ੁਰੂ ਕਰਦਾ, ਸਰਕਾਰੀ ਜੌਬ, ਉਹ ਵੀ ਰੇਲਵੇ ਦੇ ਵਿੱਚ। ਇਹ ਜੌਬ ਕਰਦਾ, ਪੰਜ ਛੇ ਸਾਲ ਜੌਬ ਕਰਦਾ, ਪਰ ਜੌਬ ਕਰਦੇ ਕਰਦੇ ਇਹ ਬੋਰ ਹੋ ਜਾਂਦਾ। ਇਹਨੂੰ ਉੱਥੇ ਕੋਈ ਰੋਮਾਂਚ ਨਹੀਂ ਲੱਗਦਾ, ਇਹਨੂੰ ਲੱਗਦਾ ਕਿ ਇਹ ਬੋਰਿੰਗ ਹੋ ਰਹੀ ਹੈ ਮੇਰੀ ਲਾਈਫ, ਤਾਂ ਇਹ ਆਪਣੀ ਉਹ ਜੌਬ ਆ ਜਿਹੜੀ ਉਹ ਛੱਡ ਦਿੰਦਾ। ਇੱਕ ਨਕਲੀ ਕਾਗਜ਼ਾਂ ਦੇ ਸਿਰ ਤੇ ਲਈ ਹੋਈ ਜੌਬ ਨੂੰ ਛੱਡ ਦਿੰਦਾ। ਜੌਬ ਛੱਡਣ ਤੋਂ ਬਾਅਦ ਇਹ ਕਾਰ ਚੋਰੀ ਦਾ ਕੰਮ ਸ਼ੁਰੂ ਕਰਦਾ। ਇਹ ਦੇਖਦਾ ਕਿ ਕਾਰ ਚੋਰੀ ਕਰਨੀ ਹੁੰਦੀ ਹੈ, ਨਕਲੀ ਕਾਗਜ਼ ਬਣਾਉਣੇ ਆ ਤੇ ਗ੍ਰਾਹਕ ਲੱਭਣਾ ਤੇ ਮੋਟੀ ਕਮਾਈ ਹੋ ਜਾਂਦੀ ਹੈ। ਇਹ ਫਿਰ ਉੱਦਾਂ ਹੀ ਸਟਾਰਟ ਕਰਦਾ, ਨਕਲੀ ਕਾਗਜ਼ਾਂ ਦੇ ਵਿੱਚ ਇਹਨੂੰ ਮਹਾਰਤ ਹਾਸਲ ਹੁੰਦੀ ਹੈ, ਤਾਂ ਇਹ ਮਤਲਬ ਕਿ ਪ੍ਰੋਫੈਸ਼ਨਲ ਬਣ ਚੁੱਕਿਆ ਹੁੰਦਾ ਇੱਕ ਤਰ੍ਹਾਂ ਨਕਲੀ ਕਾਗਜ਼ ਬਣਾਉਣ ਦਾ। ਤਾਂ ਇਹ ਜਿਹੜੀ ਕਾਰ ਦੀ ਚੋਰੀ ਸ਼ੁਰੂ ਕਰਦਾ ਤੇ ਆਪਣੇ ਨਕਲੀ ਕਾਗਜ਼ ਬਣਾ ਬਣਾ ਕੇ ਲੋਕਾਂ ਨੂੰ ਅੱਗੇ ਵੇਚਦਾ ਰਹਿੰਦਾ ਤੇ ਵਧੀਆ ਪੈਸੇ ਬਣਾਉਂਦਾ ਇਹ। ਜਦੋਂ ਇਹ ਕਾਰ ਚੋਰੀ ਕਰਦਾ ਹੈ, ਕਾਰ ਚੋਰੀ ਦੇ ਮਾਮਲੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਇਹ ਪੁਲਿਸ ਦੇ ਗ੍ਰਿਫਤ ਦੇ ਵਿੱਚ ਆ ਜਾਂਦਾ। ਕਾਰਾਂ ਚੋਰੀ ਕਰਦਾ, ਕਾਰਾਂ ਚੋਰੀਆਂ ਕਰਦਾ ਕਰਦਾ ਪੁਲਿਸ ਫੜਦੀ ਰਹਿੰਦੀ ਆ, ਫਿਰ ਛੁੱਟ ਕੇ ਆਉਂਦਾ, ਫਿਰ ਚੋਰੀ ਕਰਦਾ, ਫਿਰ ਪੁਲਿਸ ਫੜਦੀ ਆ, ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਹਿੰਦਾ। ਜਦੋਂ ਇਹ ਦੇਖਦਾ ਕਿ ਇਸ ਦੇ ਵਿੱਚ ਵੀ ਬਹੁਤ ਜ਼ਿਆਦਾ ਰਿਸਕ ਹੈ, ਬਹੁਤ ਟਾਈਮ ਖਰਾਬ ਹੋ ਜਾਂਦਾ ਕਿ ਮੈਂ ਜਾਂਦਾ, ਚੋਰੀ ਕਰਦਾ, ਮੈਨੂੰ ਫੜ ਲੈਂਦੇ ਆ ਤੇ ਮੈਨੂੰ ਜੇਲ੍ਹ ਜਾਣਾ ਪੈਂਦਾ, ਫਿਰ ਵਕੀਲ ਵਗੈਰਾ ਮੇਰੇ ਤੋਂ ਫੀਸਾਂ ਲੈ ਜਾਂਦੇ ਆ ਤੇ ਮੇਰਾ ਟਾਈਮ ਬਹੁਤ ਖਰਾਬ ਹੁੰਦਾ ਤੇ ਮੇਰੇ ਪੈਸੇ ਬਹੁਤ ਖਰਾਬ ਹੁੰਦੇ ਆ। ਤਾਂ ਇਹ ਸੋਚਦਾ ਕਿ ਹੁਣ ਮੈਂ ਐਲ ਐਲ ਬੀ ਦੀ ਡਿਗਰੀ ਕਰਾਂ। ਐਲ ਐਲ ਬੀ ਦੀ ਡਿਗਰੀ ਯਾਨੀ ਕਿ ਵਕੀਲੀ ਦੀ ਡਿਗਰੀ ਕਰਨੀ ਚਾਹੁੰਦਾ ਹੈ। ਫਿਰ ਇਹ ਰਾਜਸਥਾਨ ਦੇ ਵਿੱਚ ਜਾ ਕੇ ਆਪਣੀ ਐਲ ਐਲ ਬੀ ਦੀ ਡਿਗਰੀ ਲੈਂਦਾ, ਇੱਕ ਵਕੀਲ ਬਣ ਜਾਂਦਾ। ਵਕੀਲ ਬਣਨ ਤੋਂ ਬਾਅਦ ਇਹ ਉੱਥੇ ਹੀ ਨਹੀਂ ਰੁਕਦਾ, ਇਹ ਫਿਰ ਇੱਕ ਹੈਂਡ ਰਾਈਟਿੰਗ ਦਾ ਕੋਰਸ ਵੀ ਕਰਦਾ, ਜਿਸ ਦੇ ਵਿੱਚ ਕਿ ਹੈਂਡ ਰਾਈਟਿੰਗ ਪਛਾਣਨੀ, ਹੈ ਨਾ, ਕਿ ਕਿਹਨੇ ਲਿਖਿਆ, ਹੈਂਡ ਰਾਈਟਿੰਗ ਸੇਮ ਆ ਜਾਂ ਲਿਖਣੀ, ਹੈ ਨਾ, ਛੋਟੇ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ।
ਤੇ ਉਹ ਵੀ ਸ਼ੁਰੂ ਕਰਦਾ। ਉਹ ਸਿੱਖਣ ਤੋਂ ਬਾਅਦ ਫਿਰ ਇਹ ਗ੍ਰਾਫੋਲੋਜੀ ਗ੍ਰਾਫੋਲੋਜੀ ਇੱਕ ਕੋਰਸ ਹੁੰਦਾ, ਉਹ ਕਰਨਾ ਸ਼ੁਰੂ ਕਰਦਾ, ਜਿਸ ਦੇ ਵਿੱਚ ਕਿ ਆਪਾਂ ਕਿਸੇ ਦੀ ਵੀ ਲਿਖੀ ਹੋਈ ਕਿਸੇ ਚੀਜ਼ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਕਿ ਉਹ ਬੰਦਾ ਕਿਹੋ ਜਿਹਾ ਹੋਊਗਾ। ਮਤਲਬ ਕਿ ਇੰਨਾ ਪ੍ਰੋਫੈਸ਼ਨਲ ਚੋਰ ਬਣਨਾ ਚਾਹੁੰਦਾ ਕਿ ਪਹਿਲਾਂ ਐਲ ਐਲ ਬੀ ਕਰਦਾ ਤਾਂ ਕਿ ਇਹ ਆਪਣੀਆਂ ਦਲੀਲਾਂ ਨੇ ਜਿਹੜੀਆਂ ਉਹ ਕੋਰਟ ਦੇ ਵਿੱਚ ਪੇਸ਼ ਕਰ ਸਕੇ, ਜੱਜ ਦੇ ਅੱਗੇ ਆਪਣਾ ਕੇਸ ਖੁਦ ਲੜ ਸਕੇ, ਤਾਂ ਕਿ ਇਹਨੂੰ ਇੱਕ ਤਾਂ ਖਰਚਾ ਨਾ ਕਰਨਾ ਪਵੇ ਤੇ ਦੂਜਾ ਇਹ ਆਪਣਾ ਕੇਸ ਆਪ ਲੜ ਕੇ ਛੇਤੀ ਤੋਂ ਛੇਤੀ ਬਰੀ ਹੋ ਸਕੇ, ਛੇਤੀ ਜ਼ਮਾਨਤ ਲੈ ਸਕੇ, ਹੈ ਨਾ, ਜਿਹੜਾ ਕਿ ਦੂਜਾ ਵਕੀਲ ਇਹਨੂੰ ਕਰਕੇ ਨਹੀਂ ਦਿੰਦਾ ਸੀ। ਤੇ ਫਿਰ ਇਹ ਹੈਂਡ ਰਾਈਟਿੰਗ ਵਾਲੇ ਪਾਸੇ ਨੂੰ ਵੀ ਜਾਂਦਾ। ਇੱਕ ਪ੍ਰੋਫੈਸ਼ਨਲ ਤੌਰ ਤੇ ਕਾਗਜ਼ ਬਣਾਉਣ ਦਾ ਚੱਕਰ ਦੇ ਵਿੱਚ ਇਹ ਹੈਂਡ ਰਾਈਟਿੰਗ ਦਾ ਐਕਸਪਰਟ ਬਣਦਾ। ਦੇਖੋ, ਇੱਕ ਬੰਦਾ ਚੋਰੀ ਦੇ ਲਈ ਕਿੰਨਾ ਕੁਛ ਕਰ ਰਿਹਾ। ਚੋਰੀ ਵੀ ਮਤਲਬ ਕਿ ਇੱਕ ਪੂਰੀ ਸ਼ਿੱਦਤ ਨਾਲ ਕਰ ਰਿਹਾ ਬੰਦਾ, ਹੈ ਨਾ, ਜੇ ਆਪਾਂ ਕਿਹਾ ਜਾਵੇ ਤਾਂ। ਇਹ ਇੰਨਾ ਕੁਛ ਕਰਦਾ ਪਰ ਇਹ ਚੋਰੀਆਂ ਨਹੀਂ ਛੱਡਦਾ। ਜਿਹੜੀ ਕਾਰ ਦੀ ਚੋਰੀ ਆ, ਇਹ ਉਹ ਨਹੀਂ ਛੱਡਦਾ। ਇਹ ਉਹਦਾ ਇੱਕ ਪੈਸ਼ਨ ਬਣ ਚੁੱਕਿਆ ਹੁੰਦਾ। ਕਰਦੇ ਕਰਾਉਂਦੇ ਇੱਕ ਵਾਰ ਦੀ ਗੱਲ ਹੁੰਦੀ ਹੈ, ਧਨੀ ਰਾਮ ਮਿੱਤਲ ਨੂੰ ਕਾਰ ਚੋਰੀ ਦੇ ਮਾਮਲੇ ਦੇ ਵਿੱਚ ਦਿੱਲੀ ਦੀ ਕਿਸੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਜਦੋਂ ਇਹਨੂੰ ਦਿੱਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉੱਥੇ ਜਿਹੜਾ ਜੱਜ ਹੁੰਦਾ ਇਹਨੂੰ ਦੇਖ ਕੇ ਗੁੱਸਾ ਹੋ ਜਾਂਦਾ। ਗੁੱਸਾ ਹੋ ਗਿਆ, ਤੂੰ ਫੇਰ ਆ ਗਿਆ, ਚੱਲ ਮੇਰੀ ਕੋਰਟ ਤੋਂ ਬਾਹਰ। ਇਹਨੂੰ ਇੰਨੀ ਗੱਲ ਕਹਿੰਦਾ, ਜਿਹੜੇ ਇਹਦੇ ਨਾਲ ਵਾਲੇ ਇਹਨੂੰ ਪੁਲਿਸ ਵਾਲੇ ਲੈ ਕੇ ਆਏ ਹੁੰਦੇ ਆ, ਉਹ ਇਹਨੂੰ ਲੈ ਕੇ ਬਾਹਰ ਆ ਜਾਂਦੇ ਆ। ਬਾਹਰ ਜਾ ਕੇ ਇਹ ਇੱਕ ਟੀ ਸਟਾਲ ਦੇ ਉੱਤੇ ਬੈਠ ਕੇ ਚਾਹ ਪੀਂਦਾ, ਚਾਹ ਪੀਂਦਾ ਤੇ ਨਾਲ ਆਪਣੇ ਜਿਹੜੇ ਪੁਲਿਸ ਵਾਲੇ ਹੁੰਦੇ ਉਹਨਾਂ ਨੂੰ ਵੀ ਚਾਹ ਦਵਾ ਦਿੰਦਾ। ਗੱਲਾਂ ਮਾਰਦਾ ਮਾਰਦਾ ਉਹਨਾਂ ਨੂੰ ਕਹਿੰਦਾ, ਦੇਖ ਲਓ ਅੱਜ ਜੱਜ ਹੈ ਨਾ ਕਿਵੇਂ ਵਤੀਰਾ ਕਰਿਆ ਉਹਨੇ ਮੇਰੇ ਨਾਲ, ਮੈਨੂੰ ਕਹਿੰਦਾ ਮੇਰੀ ਹਾਲੇ ਗੱਲ ਵੀ ਨਹੀਂ ਸੁਣੀ, ਦਲੀਲ ਵੀ ਨਹੀਂ ਸੁਣੀ, ਮੈਨੂੰ ਕਹਿੰਦਾ ਜਾ ਤੂੰ ਭੱਜ, ਮੈਨੂੰ ਛੱਡ ਦਿੱਤਾ। ਉਹ ਜਿਹੜੇ ਪੁਲਿਸ ਵਾਲੇ ਹੁੰਦੇ ਆ ਆਪਣੀਆਂ ਗੱਲਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਆ ਤੇ ਉੱਥੋਂ ਹੌਲੀ ਕੁ ਦੇਣੇ ਖਿਸਕ ਜਾਂਦਾ। ਪੁਲਿਸ ਵਾਲਿਆਂ ਨੂੰ ਲੱਗਦਾ ਕਿ ਉਹ ਦੁਬਾਰਾ ਫੇਰ ਕੋਰਟ ਦੇ ਵਿੱਚ ਚਲਿਆ ਗਿਆ ਹੋਣਾ ਜੱਜ ਨਾਲ ਜਿਹਦੀ ਇੰਨੀ ਬਣਦੀ ਹੈ ਨਾ, ਵੀ ਅਸੀਂ ਇੱਥੇ ਬੈਠੇ ਹਾਂ। ਉਹ ਜਦੋਂ ਦੁਬਾਰਾ ਕੋਰਟ ਦੇ ਵਿੱਚ ਪੁਲਿਸ ਵਾਲੇ ਜਾਂਦੇ ਆ, ਉੱਥੇ ਜਾ ਕੇ ਦੇਖਦੇ ਆ ਕਿ ਉੱਥੇ ਧਨੀ ਰਾਮ ਮਿੱਤਲ ਨਹੀਂ ਹੁੰਦਾ, ਉੱਥੋਂ ਗਾਇਬ। ਜਦੋਂ ਉਹਨੂੰ ਹਾਕ ਪੈਂਦੀ ਹੈ, ਜੱਜ ਪੁੱਛਦਾ ਤਾਂ ਉਹ ਦੱਸਦੇ ਨੇ ਕਿ ਸਾਡੇ ਨਾਲ ਤਾਂ ਇੱਦਾਂ ਹੋਈ, ਸਾਨੂੰ ਉਹਨੇ ਕਿਹਾ ਕਿ ਦੇਖੋ ਜੱਜ ਨੇ ਵੀ ਅੱਜ ਮੈਨੂੰ ਇੱਦਾਂ ਕਹਿ ਤਾ ਤੇ ਅਸੀਂ ਉਹਦਾ ਥੋੜ੍ਹਾ ਜਿਹਾ ਘੱਟ ਧਿਆਨ ਰੱਖਿਆ ਕਿ ਤੁਹਾਡੇ ਨਾਲ ਉਹਦੀ ਜਾਣ ਪਛਾਣ ਹੈ, ਤਾਂ ਉਹ ਇੱਥੋਂ ਚਲਿਆ ਗਿਆ। ਤਾਂ ਫਿਰ ਜੱਜ ਵੀ ਬਹੁਤ ਹੱਸਦਾ ਕਿ ਕਿਹੋ ਜਿਹਾ ਇਨਸਾਨ ਆ। ਕਈ ਵਾਰ ਤਾਂ ਅਜਿਹਾ ਵੀ ਹੁੰਦਾ, ਉਹ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਨਾਲ, ਵਕੀਲੀ ਦੀ ਉਹਨੇ ਪੜ੍ਹਾਈ ਕਰਨ ਦੇ ਨਾਲ, ਉਹ ਕਈ ਵਾਰ ਤਾਂ ਪੁਲਿਸ ਦੇ ਵੀ ਮਤਲਬ ਕਿ ਦਲੀਲ ਇਹੋ ਜਿਹੀ ਪੇਸ਼ ਕਰਦਾ ਕਿ ਜੱਜ ਤੋਂ ਪੁਲਿਸ ਨੂੰ ਵੀ ਗਾਲਾਂ ਪਵਾ ਦਿੰਦਾ। ਉਹ ਇੱਕ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਇਹੋ ਜਿਹੇ ਕੰਮ ਕਰਦਾ, ਆਪਣੇ ਕੇਸ ਆਪ ਲੜਨੇ, ਹੈ ਨਾ।
ਤੇ ਉਹ ਇੰਨਾ ਜ਼ਿਆਦਾ ਕੰਮ ਵਧਾ ਲੈਂਦਾ ਕਿ ਉਹ ਆਪਣੇ ਥੱਲੇ ਬੰਦੇ ਵੀ ਰੱਖਦਾ ਕੰਮ ਕਰਨ ਲਈ, ਤੇ ਉਹ ਇੱਕ ਹਜ਼ਾਰ ਤੋਂ ਵੱਧ ਗੱਡੀਆਂ ਦੀ ਚੋਰੀ ਕਰਦਾ। ਗੱਡੀ ਚੱਕਦਾ, ਗੱਡੀ ਚੋਰੀ ਕਰਦਾ, ਵੇਚਦਾ, ਆਪਣੇ ਪੈਸੇ ਕਮਾਉਂਦਾ, ਆਪਣੀ ਐਸ਼ ਪ੍ਰਸਤੀ ਕਰਦਾ। ਕਈ ਵਾਰ ਤਾਂ ਉਹ ਇੱਦਾਂ ਵੀ ਕਰਦਾ ਕਿ ਇੱਕ ਗੱਡੀ ਚੋਰੀ ਕਰਦਾ, ਉਹਨੂੰ ਲੈ ਕੇ ਜਾਂਦਾ, ਉਹਨੂੰ ਗੱਡੀ ਅੱਗੇ ਇੱਕ ਕਿਤੇ ਹੋਰ ਖੜ੍ਹੀ ਹੋਰ ਗੱਡੀ ਪਸੰਦ ਆ ਜਾਂਦੀ ਹੈ, ਤਾਂ ਉਹ ਚੋਰੀ ਕੀਤੀ ਗੱਡੀ ਨੂੰ ਉੱਥੇ ਖੜ੍ਹਾਉਂਦਾ, ਨਵੀਂ ਗੱਡੀ ਚੱਕਦਾ, ਨਵੀਂ ਗੱਡੀ ਚੱਕ ਕੇ ਲੈ ਜਾਂਦਾ ਅਤੇ ਵਾਪਸ ਆਉਂਦਾ, ਵਾਪਸ ਆ ਕੇ ਜਿਹੜੀ ਪਹਿਲਾਂ ਵਾਲੀ ਗੱਡੀ ਹੁੰਦੀ ਉਹਨੂੰ ਵੀ ਲੈ ਜਾਂਦਾ। ਇੰਨਾ ਜ਼ਿਆਦਾ ਮਤਲਬ ਕਿ ਉਹ ਪ੍ਰੋਫੈਸ਼ਨਲ, ਇੰਨਾ ਜ਼ਿਆਦਾ ਨਿਧੜਕ ਹੋ ਜਾਂਦਾ ਉਹ ਆਪਣੇ ਕੰਮ ਦੇ ਵਿੱਚ। ਅਤੇ ਉੱਨੀ ਸੌ ਚੌਂਹਠ ਤੋਂ ਲੈ ਕੇ ਫਿਰ ਦੋ ਹਜ਼ਾਰ ਪੰਜ ਤੱਕ ਦੀ ਕਹਾਣੀ ਆ ਜਾਂਦੀ ਹੈ। ਦੋ ਹਜ਼ਾਰ ਪੰਜ ਤੱਕ ਉਹ ਇੱਦਾਂ ਹੀ ਚੋਰੀਆਂ ਕਰਦਾ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਦਸ ਦਾ ਦਹਾਕਾ ਆਉਂਦਾ। ਦੋ ਹਜ਼ਾਰ ਸੋਲਾਂ ਲਾਸਟ ਵਾਰ ਜਦੋਂ ਉਹ ਫੜਿਆ ਜਾਂਦਾ, ਪੁਲਿਸ ਉਹਨੂੰ ਲਾਸਟ ਵਾਰ ਦੋ ਹਜ਼ਾਰ ਸੋਲਾਂ ਦੇ ਵਿੱਚ, ਜਦੋਂ ਉਹਦੀ ਉਮਰ ਉੱਨੀ ਸੌ ਜਦੋਂ ਉਹਦੀ ਉਮਰ ਸਤੱਤਰ ਸਾਲ ਦੀ ਸੀ, ਸੌਰੀ ਮੈਂ ਉੱਨੀ ਸੌ ਸਤੱਤਰ ਕਹਿ ਦਿੱਤਾ, ਜਦੋਂ ਉਹਦੀ ਉਮਰ ਸਤੱਤਰ ਸਾਲ ਦੀ ਸੀ, ਉਦੋਂ ਉਹ ਲਾਸਟ ਟਾਈਮ ਫੜਿਆ ਗਿਆ ਸੀਗਾ। ਦੇਖ ਲਓ, ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹ ਚੋਰੀਆਂ ਨਹੀਂ ਛੱਡਦਾ। ਉਹ ਜਦੋਂ ਉਹਦੀ ਮਤਲਬ ਕਿ ਉਮਰ ਵੱਧਦੀ ਆ, ਉਹ ਉਮਰ ਦਾ ਉਮਰ ਕਰਕੇ ਚੋਰੀਆਂ ਨਹੀਂ ਛੱਡਦਾ, ਸਮਕਾ ਤੇ ਆਪਣੀ ਜਿਹੜੀ ਉਮਰ ਹੁੰਦੀ ਆ ਉਹਨੂੰ ਵੀ ਉਹ ਇੱਕ ਤਰ੍ਹਾਂ ਨਾਲ ਟੂਲ ਦੇ ਤੌਰ 'ਤੇ ਵਰਤਣ ਲੱਗ ਜਾਂਦਾ। ਉਹ ਕਿਸੇ ਨਾ ਕਿਸੇ ਗੱਡੀ ਦੀ ਚੋਰੀ ਕਰ ਰਿਹਾ ਹੁੰਦਾ ਜਦੋਂ ਬਜ਼ੁਰਗ ਹੁੰਦਾ, ਥੋੜ੍ਹਾ ਜਿਹਾ ਉਮਰ ਹੋ ਗਈ ਹੁੰਦੀ ਹੈ, ਜੇ ਕਿਤੇ ਫੜਿਆ ਜਾਂਦਾ ਤਾਂ ਉਹ ਲੋਕਾਂ ਨੂੰ ਕਹਿੰਦਾ, ਦੇਖ ਲਓ ਮੈਂ ਬੁੱਢਾ ਹੋ ਗਿਆ, ਮੈਨੂੰ ਪਤਾ ਨਹੀਂ ਲੱਗਦਾ, ਮੈਂ ਆਪਣੀ ਗੱਡੀ ਦੀ ਬਜਾਏ ਤੁਹਾਡੀ ਗੱਡੀ ਨੂੰ ਚਾਬੀ ਲਾ ਬੈਠਾ। ਫਿਰ ਅਗਲਾ ਵੀ ਸੋਚਦਾ ਕਿ ਬੁੱਢਾ ਬੰਦਾ, ਅਗਲਾ ਕਹਿੰਦਾ ਕੋਈ ਗੱਲ ਨਹੀਂ ਅੰਕਲ, ਹੁੰਦਾ ਆ ਉਮਰ 'ਚ ਜਾ ਕੇ, ਕੋਈ ਗੱਲ ਨਹੀਂ, ਅਗਲਾ ਕਹਿ ਕੇ ਛੱਡ ਦਿੰਦਾ। ਜਦੋਂ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਫੜਿਆ ਜਾਂਦਾ, ਦੋ ਹਜ਼ਾਰ ਸੋਲਾਂ ਦੇ ਵਿੱਚ ਲਾਸਟ ਟਾਈਮ ਜਦੋਂ ਇਹ ਫੜਿਆ ਗਿਆ, ਲਗਾ ਇਹ ਇਕੱਠੀਆਂ ਤਿੰਨ ਗੱਡੀਆਂ ਚੋਰੀ ਕਰਦਾ ਫੜਿਆ ਜਾਂਦਾ, ਹੈ ਨਾ ਜੀ। ਇੰਨੀਆਂ ਚੋਰੀਆਂ ਦੇਖੋ, ਹੋਰ ਵੀ ਚੋਰ ਨੇ ਜਿਹੜੇ ਇੰਨੀਆਂ ਗੱਡੀਆਂ ਚੋਰੀ ਕਰਦੇ ਨੇ, ਬਹੁਤ ਕੁਛ ਕਰਦੇ ਨੇ, ਪਰ ਇਹ ਚੋਰ ਹੋਰਾਂ ਚੋਰਾਂ ਤੋਂ ਅਲੱਗ ਕਿਉਂ ਹੈ? ਇਹਦੀ ਸਟੋਰੀ ਅੱਜ ਆਪਾਂ ਕਿਉਂ ਲੈ ਕੇ ਆਏ, ਇਹਦਾ ਵੀ ਇੱਕ ਕਾਰਨ ਹੈ। ਤੁਸੀਂ ਉਹ ਕਾਰਨ ਵੈਸੇ ਥੰਬਨੇਲ ਦੇ ਵਿੱਚ ਦੇਖ ਲਿਆ ਹੋਣਾ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ, ਅੱਸੀਆਂ ਦੇ ਦਹਾਕੇ ਦੇ ਵਿੱਚ ਇੱਕ ਵਾਰ ਦੀ ਗੱਲ ਹੈ ਕਿ ਇਹ ਇੱਕ ਦਿਨ ਅਖਬਾਰ ਪੜ੍ਹ ਰਿਹਾ ਹੁੰਦਾ। ਅਖਬਾਰ ਦੇ ਵਿੱਚ ਇਹ ਕੀ ਦੇਖਦਾ ਕਿ ਇੱਕ ਹਰਿਆਣਾ ਦੇ ਵਿੱਚ ਝੱਜਰ ਨਾਮ ਦੀ ਜਗ੍ਹਾ, ਝੱਜਰ ਦੇ ਵਿੱਚ ਇੱਕ ਜੱਜ ਜਿਹੜਾ ਕਿ ਐਡੀਸ਼ਨਲ ਜੱਜ ਹੁੰਦਾ, ਉਹਦੇ ਉੱਤੇ ਇਨਕੁਆਇਰੀ ਚੱਲ ਰਹੀ ਹੁੰਦੀ ਹੈ ਕਿਸੇ ਗੱਲ ਦੀ, ਕਰਪਸ਼ਨ ਦੀ ਜਾਂ ਕਿਸੇ ਵੀ ਤਰ੍ਹਾਂ ਦੀ, ਉਹਦੇ ਉੱਤੇ ਇਨਕੁਆਇਰੀ ਚੱਲ ਰਹੀ ਆ। ਇਹ ਅਖਬਾਰ ਦੇ ਵਿੱਚ ਇਹ ਖਬਰ ਪੜ੍ਹ ਲੈਂਦਾ, ਤਾਂ ਫਿਰ ਇਹਦਾ ਦਿਮਾਗ, ਇਹ ਆਪਣਾ ਦਿਮਾਗ ਵਰਤਦਾ, ਦਿਮਾਗ ਘੁਮਾਉਂਦਾ, ਅਤੇ ਫਿਰ ਇਹ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਉਹਦੇ ਖਿਲਾਫ, ਉਸ ਜੱਜ ਦੇ ਖਿਲਾਫ ਕੰਪਲੇਂਟ ਹੁੰਦੀ ਆ, ਉਸ ਖਿਲਾਫ ਇਨਕੁਆਇਰੀ ਚੱਲ ਰਹੀ ਹੁੰਦੀ ਆ, ਇਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਦੇ ਵੱਲੋਂ ਇੱਕ ਚਿੱਠੀ ਤਿਆਰ ਕਰਦਾ।
ਉਹ ਚਿੱਠੀ ਨੂੰ ਇਹ ਉਸ ਜੱਜ ਦੇ ਨਾਮ 'ਤੇ ਭੇਜਦਾ ਜਿਹੜਾ ਜੱਜ ਜਿਹਦੇ ਉੱਤੇ ਇਨਕੁਆਇਰੀ ਚੱਲ ਰਹੀ ਹੁੰਦੀ ਹੈ। ਉਸ ਚਿੱਠੀ ਦੇ ਵਿੱਚ ਲਿਖ ਕੇ ਭੇਜਦਾ ਕਿ ਤੁਹਾਡੇ ਉੱਤੇ ਇਨਕੁਆਇਰੀ ਚੱਲ ਰਹੀ ਹੈ, ਤਾਂ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਵੱਲੋਂ ਤੁਹਾਨੂੰ ਛੁੱਟੀ ਦਿੱਤੀ ਜਾਂਦੀ ਹੈ। ਜਦੋਂ ਤੱਕ ਤੁਹਾਡੇ 'ਤੇ ਇਨਕੁਆਇਰੀ ਚੱਲ ਰਹੀ ਹੈ, ਤੁਸੀਂ ਆਪਣੇ ਕੰਮ 'ਤੇ ਨਹੀਂ ਜਾਓਗੇ ਤੇ ਤੁਹਾਡੀ ਜਗ੍ਹਾ ਕਿਸੇ ਹੋਰ ਜੱਜ ਨੂੰ ਅਪੁਆਇੰਟ ਕਰ ਦਿੱਤਾ ਜਾਊਗਾ। ਉਸ ਤੋਂ ਬਾਅਦ ਇੱਕ ਚਿੱਠੀ ਹੋਰ ਕੱਢਦਾ, ਜਿਹੜੀ ਚਿੱਠੀ ਇਹ ਉਸ ਕੋਰਟ ਦੇ ਵਿੱਚ ਭੇਜਦਾ ਜਿੱਥੇ ਉਹ ਜੱਜ ਨੌਕਰੀ ਕਰ ਰਿਹਾ ਹੁੰਦਾ, ਜਿੱਥੇ ਉਹ ਜੱਜ ਦੀ ਮਤਲਬ ਕਿ ਐਡੀਸ਼ਨਲ ਜੱਜ ਦੇ ਤੌਰ 'ਤੇ ਜਿੱਥੇ ਜੋਬ ਕਰ ਰਿਹਾ ਹੁੰਦਾ, ਉਸ ਅਦਾਲਤ ਦੇ ਵਿੱਚ ਭੇਜਦਾ। ਉਸ ਅਦਾਲਤ ਦੇ ਵਿੱਚ ਉਹ ਲਿਖਦਾ ਕਿ ਜਿਹੜਾ ਤੁਹਾਡਾ ਐਡੀਸ਼ਨਲ ਜੱਜ ਹੈ ਉਹਨੂੰ ਛੁੱਟੀ 'ਤੇ ਭੇਜ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਇੱਕ ਫਲਾਣਾ ਫਲਾਣਾ ਜੱਜ ਇੱਥੇ ਜੁਆਇਨ ਕਰੂਗਾ। ਉਹ ਫਿਰ ਆਪਣੇ ਇੱਕ ਨਕਲੀ ਕਾਗਜ਼ ਤਿਆਰ ਕਰਦਾ ਤੇ ਆਪਣਾ ਨਾਮ ਉਹ ਚਿੱਠੀ ਦੇ ਨਾਮ ਦੇ ਮੁਤਾਬਕ ਜੱਜ ਦਾ ਨਾਮ ਰੱਖ ਕੇ ਉੱਥੇ ਪਹੁੰਚ ਜਾਂਦਾ। ਉੱਥੇ ਪਹੁੰਚਣ ਤੋਂ ਬਾਅਦ ਫਿਰ ਉਹ ਚਾਲੀ ਦਿਨ ਤੱਕ ਉਸ ਕੋਰਟ ਦੇ ਵਿੱਚ ਜੱਜ ਬਣ ਕੇ ਰਹਿੰਦਾ। ਦੇਖੋ, ਉਹ ਫੈਸਲੇ ਵੀ ਸੁਣਾਉਂਦਾ, ਲੋਕਾਂ ਦੇ ਫੈਸਲੇ ਵੀ ਕਰਦਾ, ਸਜ਼ਾਵਾਂ ਵੀ ਦਿੰਦਾ ਤੇ ਉਹ ਜ਼ਮਾਨਤਾਂ ਵੀ ਦਿੰਦਾ। ਉਹ ਚਾਲੀ ਦਿਨ ਦੇ ਵਿੱਚ ਵਿੱਚ ਤਕਰੀਬਨ ਚੌਵੀ ਸੌ ਸੱਤਰ ਲੋਕਾਂ ਨੂੰ ਜ਼ਮਾਨਤ ਦੇ ਦਿੰਦਾ। ਕਮਾਲ ਦੀ ਗੱਲ ਹੈ, ਸਿਸਟਮ ਆਪਣਾ ਇਹੋ ਜਿਹਾ ਕਿ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ। ਪਰ ਇੱਕ ਗੱਲ ਜ਼ਰੂਰ ਹੋਣ ਲੱਗ ਜਾਂਦੀ ਹੈ, ਲੋਕਾਂ ਦੇ ਵਿੱਚ ਗੱਲ ਫੈਲਣੀ ਸ਼ੁਰੂ ਹੋ ਜਾਂਦੀ ਹੈ ਕਿ ਇੱਥੇ ਇੱਕ ਨਵਾਂ ਜੱਜ ਆਇਆ ਕਿ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਜ਼ਮਾਨਤਾਂ ਦੇ ਰਿਹਾ, ਬਹੁਤ ਹੀ ਢਿੱਲ ਅਪਣਾਉਂਦਾ ਅਪਰਾਧੀਆਂ ਪ੍ਰਤੀ, ਜ਼ਿਆਦਾਤਰ ਕੁਛ ਨਹੀਂ ਕਹਿੰਦਾ। ਚੋਰ ਚੂਰ ਹੁੰਦੇ ਨੇ ਜਿਹੜੇ, ਉਹਨਾਂ ਨੂੰ ਤਾਂ ਵੈਸੇ ਹੀ ਜ਼ਮਾਨਤ ਦੇ ਕੇ ਘਰ ਨੂੰ ਤੋਰ ਦਿੰਦਾ। ਤੇ ਜਦੋਂ ਉਹਨੂੰ ਲੱਗਦਾ ਕਿ ਇਹ ਗੱਲ ਥੋੜ੍ਹੀ ਜ਼ਿਆਦਾ ਹੀ ਫੈਲ ਰਹੀ ਆ, ਤਾਂ ਧਨੀ ਰਾਮ ਮਿੱਤਲ ਇੱਕ ਦਿਨ ਅਚਾਨਕ ਕੋਰਟ ਦੇ ਵਿੱਚੋਂ ਚਲਿਆ ਜਾਂਦਾ, ਗਾਇਬ ਹੋ ਜਾਂਦਾ, ਮੁੜ ਕੇ ਕੋਰਟ ਦੇ ਵਿੱਚ ਨਹੀਂ ਆਉਂਦਾ। ਜਦੋਂ ਗਾਇਬ ਹੁੰਦਾ, ਕਾਫੀ ਦਿਨ ਛੁੱਟੀ 'ਤੇ ਰਹਿੰਦਾ, ਆਪਣੀ ਜੋਬ 'ਤੇ ਨਹੀਂ ਆਉਂਦਾ, ਤਾਂ ਫਿਰ ਜਿਹੜੀ ਉਹ ਕੋਰਟ ਹੈ, ਕੋਰਟ ਵੱਲੋਂ, ਝੱਜਰ ਕੋਰਟ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕੀਤੀ ਜਾਂਦੀ ਹੈ, ਰਜਿਸਟਰਾਰ ਤੱਕ ਪਹੁੰਚ ਕੀਤੀ ਜਾਂਦੀ ਹੈ। ਉੱਥੇ ਦੱਸਿਆ ਜਾਂਦਾ ਕਿ ਤੁਹਾਡੇ ਵੱਲੋਂ ਅਪੁਆਇੰਟ ਕੀਤਾ ਹੋਇਆ ਜੱਜ ਕਾਫੀ ਦਿਨਾਂ ਤੋਂ ਛੁੱਟੀ 'ਤੇ ਹੈ। ਤਾਂ ਉਹ ਜਦੋਂ ਰਜਿਸਟਰਾਰ ਉਹ ਚਿੱਠੀ ਦੇਖਦਾ ਉਹਨਾਂ ਤੋਂ ਮੰਗਾ ਕੇ ਕਿ ਕਿਹਨੇ ਅਪੁਆਇੰਟ ਕੀਤਾ, ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਤਾਂ ਕੋਈ ਅਜਿਹਾ ਜੱਜ ਅਪੁਆਇੰਟ ਹੀ ਨਹੀਂ ਕੀਤਾ ਗਿਆ। ਜਦੋਂ ਦੇਖਦਾ, ਦੇਖ ਕੇ ਹੈਰਾਨ ਰਹਿ ਜਾਂਦਾ। ਹੂ ਬਹੂ ਉਸੇ ਦੀ ਹੈਂਡ ਰਾਈਟਿੰਗ ਦੇ ਵਿੱਚ ਇੱਕ ਚਿੱਠੀ ਤਿਆਰ ਕਰਕੇ, ਉਸੇ ਦੇ ਹੀ ਸਾਈਨ ਵਗੈਰਾ ਕਰਕੇ, ਮਤਲਬ ਕਿ ਚਿੱਠੀ ਤਾਂ ਟਾਈਪ ਕੀਤੀ ਹੁੰਦੀ ਆ, ਸਾਈਨ ਵਗੈਰਾ ਕਰਕੇ ਉਸੇ ਤਰ੍ਹਾਂ ਜਿਵੇਂ ਕਿ ਉਹਦੇ ਵੱਲੋਂ ਚਿੱਠੀ ਲਿਖੀ ਜਾਂਦੀ ਰਜਿਸਟਰਾਰ ਵੱਲੋਂ, ਉਹੀ ਵਰਡਿੰਗ ਯੂਜ਼ ਕਰਕੇ ਇੱਕ ਚਿੱਠੀ ਲਿਖ ਕੇ ਕਿਸੇ ਅਦਾਲਤ ਦੇ ਵਿੱਚ ਕੋਈ ਜੱਜ ਦੇ ਤੌਰ 'ਤੇ ਕੰਮ ਕਰਕੇ ਚਲਾ ਜਾਂਦਾ। ਜਦੋਂ ਫਿਰ ਇਹਦੀ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ 'ਚ ਪਤਾ ਲੱਗਦਾ ਕਿ ਇੰਨੇ ਲੋਕਾਂ ਨੂੰ ਉਹਨੇ ਜ਼ਮਾਨਤ ਦੇ ਦਿੱਤੀ ਸੀ, ਚਾਲੀ ਦਿਨਾਂ ਦੇ ਵਿੱਚ ਚੌਵੀ ਸੌ ਸੱਤਰ ਲੋਕਾਂ ਨੂੰ ਜ਼ਮਾਨਤ ਦੇ ਦਿੱਤੀ, ਤਾਂ ਫਿਰ ਸਾਰੇ ਹੀ ਉਹਨਾਂ ਲੋਕਾਂ ਦੀ ਜ਼ਮਾਨਤ ਰੱਦ ਕੀਤੀ ਜਾਂਦੀ ਹੈ, ਕਿਉਂਕਿ ਇਹ ਜਿਹੜਾ ਤਰੀਕਾ ਹੁੰਦਾ ਉਹਦਾ ਗੈਰ ਕਾਨੂੰਨੀ ਤਰੀਕੇ ਨਾਲ ਜ਼ਮਾਨਤ ਦਿੰਦਾ।
ਹੈ ਨਾ। ਤੇ ਇਹ ਤਰੀਕਾ ਗਲਤ ਹੁੰਦਾ। ਫਿਰ ਜਿੰਨੇ ਵੀ ਲੋਕਾਂ ਨੂੰ ਜ਼ਮਾਨਤ ਦਿੱਤੀ ਜਾਂ ਫੈਸਲੇ ਸੁਣਾਏ ਹੁੰਦੇ ਆ, ਸਾਰੇ ਰੱਦ ਕੀਤੇ ਜਾਂਦੇ ਆ। ਦੁਬਾਰੇ ਉਹਨਾਂ ਨੂੰ ਲੋਕਾਂ ਨੂੰ ਲੱਭ ਲੱਭ ਕੇ, ਜਿਨ੍ਹਾਂ ਦਾ ਕਦੇ ਉਹ ਖੁਸ਼ ਹੋ ਗਏ ਹੁੰਦੇ ਆ ਕਿ ਸਾਨੂੰ ਤਾਂ ਜ਼ਮਾਨਤ ਮਿਲ ਗਈ, ਉਹਨਾਂ ਨੂੰ ਲੱਭ ਲੱਭ ਕੇ ਦੁਬਾਰੇ ਫਿਰ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ, ਉਹਨਾਂ ਦੀਆਂ ਜ਼ਮਾਨਤਾਂ ਰੱਦ ਕੀਤੀਆਂ ਜਾਂਦੀਆਂ ਨੇ। ਸਾਰੇ ਹੈਰਾਨ, ਪੂਰੇ ਇਲਾਕੇ ਦੇ ਵਿੱਚ ਖਬਰ ਫੈਲਦੀ ਹੈ ਕਿ ਇੱਕ ਅਜਿਹਾ ਜੱਜ, ਪੂਰੇ ਇਲਾਕੇ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਖਬਰ ਫੈਲਦੀ ਹੈ ਕਿ ਇੱਕ ਅਜਿਹਾ ਜੱਜ ਜਿਹੜਾ ਕਿ ਨਕਲੀ ਜੱਜ ਸੀਗਾ ਤੇ ਜ਼ਮਾਨਤਾਂ ਦਿੰਦਾ ਫਿਰੀ ਗਿਆ। ਤੇ ਉਸ ਤੋਂ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਇਹ ਹੁੰਦਾ ਤੇ ਉਸ ਤੋਂ ਬਾਅਦ ਵੀ ਇਹ ਕਾਫੀ ਵਾਰ ਫੜਿਆ ਜਾਂਦਾ ਤੇ ਜਿਹੜਾ ਧਨੀ ਰਾਮ ਮਿੱਤਲ ਹੈ। ਤਾਂ ਫਿਰ ਇੱਕ ਵਾਰ ਜਦੋਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਜਾਂਦਾ ਤਾਂ ਜੱਜ ਫਿਰ ਇਹ ਤੋਂ ਪੁੱਛਦਾ ਕਿ ਤੂੰ ਉਹੀ ਧਨੀ ਰਾਮ ਮਿੱਤਲ ਆ ਜਿਹਨੇ ਕਿ ਜੱਜ ਬਣ ਕੇ ਕਾਫੀ ਲੋਕਾਂ ਨੂੰ ਉਹ ਕੀਤਾ ਸੀ? ਤਾਂ ਫਿਰ ਉਹ ਦੱਸਦਾ, ਉਹ ਮੀਡੀਆ ਦੇ ਸਾਹਮਣੇ ਵੀ ਦੱਸਦਾ, ਲੋਕਾਂ ਨੂੰ ਵੀ ਦੱਸਦਾ, ਪੱਤਰਕਾਰਾਂ ਨੂੰ ਵੀ ਦੱਸਦਾ ਕਿ ਮੈਂ ਲੋਕਾਂ ਨੂੰ ਜ਼ਮਾਨਤ ਜ਼ਰੂਰ ਦਿੱਤੀ ਸੀ, ਮੈਂ ਉਹਨਾਂ ਲੋਕਾਂ ਨੂੰ ਜ਼ਮਾਨਤ ਦਿੱਤੀ ਸੀ ਜਿਹੜੇ ਕਿ ਚੋਰ ਉਚੱਕੇ ਸੀਗੇ, ਜਿਹੜੇ ਚੋਰੀ ਵਗੈਰਾ ਕਰਦੇ ਸੀ, ਜਿਨ੍ਹਾਂ ਦਾ ਮਤਲਬ ਕਿ ਕੋਈ ਜ਼ਿਆਦਾ ਖੌਫ ਨਹੀਂ ਸੀ, ਹੈ ਨਾ, ਜਿਹੜੇ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਉਂਦੇ ਸੀ ਸਮਾਜ ਨੂੰ, ਉਹਨਾਂ ਨੂੰ ਮੈਂ ਜ਼ਰੂਰ ਜ਼ਮਾਨਤ ਦਿੱਤੀ, ਜਿਨ੍ਹਾਂ ਨੂੰ ਆਉਣ ਵਾਲੇ ਪੰਜ ਚਾਰ ਮਹੀਨੇ ਬਾਅਦ ਜਾਂ ਦਸ ਅੱਠ ਦਸ ਮਹੀਨੇ ਬਾਅਦ ਜ਼ਮਾਨਤ ਮਿਲ ਹੀ ਜਾਣੀ ਸੀ, ਮੈਂ ਥੋੜ੍ਹੀ ਜਿਹੀ ਪਹਿਲਾਂ ਦੇ ਦਿੱਤੀ। ਉਹ ਦੱਸਦਾ ਕਿ ਮੈਂ ਕਿਸੇ ਵੀ ਕਾਤਲ ਨੂੰ, ਬਲਾਤਕਾਰੀ ਨੂੰ, ਇੱਦਾਂ ਦੇ ਵੱਡੇ ਅਪਰਾਧ ਕਰਨ ਵਾਲੇ, ਘਿਨਾਉਣੇ ਅਪਰਾਧ ਕਰਨ ਵਾਲੇ ਕਿਸੇ ਵੀ ਬੰਦੇ ਨੂੰ ਜ਼ਮਾਨਤ ਨਹੀਂ ਦਿੱਤੀ, ਕਿਸੇ ਦਾ ਵੀ ਫੈਸਲਾ ਨਹੀਂ ਸੁਣਾਇਆ ਸੀ। ਤੇ ਇੱਕ ਤਰ੍ਹਾਂ ਨਾਲ ਉਹ ਪੋਜ਼ੀਟਿਵ ਕੰਮ ਵੀ ਕਰਦਾ, ਹੈ ਨਾ। ਤੇ ਜਦੋਂ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਵੀ ਹੁੰਦੀ ਆ ਕਿ ਜਿਹੜੇ ਛੋਟੇ ਮੋਟੇ ਚੋਰ ਹੁੰਦੇ ਆ ਨਾ, ਜਦੋਂ ਵੀ ਇਹ ਕਿਸੇ ਜੇਲ੍ਹ ਦੇ ਵਿੱਚ ਚਲਿਆ ਜਾਂਦਾ ਤਾਂ ਉਹ ਸਾਰੇ ਇਹਨੂੰ ਇੱਕ ਤਰ੍ਹਾਂ ਨਾਲ ਰੱਬ ਮੰਨਦੇ ਆ, ਚੋਰਾਂ ਦਾ ਰੱਬ ਮੰਨਿਆ ਜਾਂਦਾ ਇਹਨੂੰ, ਹੈ ਨਾ। ਜਿਹੜੇ ਛੋਟੇ ਮੋਟੇ ਚੋਰੀ ਕਰਨ ਵਾਲੇ ਛੋਟੇ ਮੋਟੇ ਅਪਰਾਧੀ ਹੁੰਦੇ ਆ, ਉਹ ਛੋਟੀਆਂ ਮੋਟੀਆਂ ਫਿਰ ਚੋਰੀਆਂ ਵੀ ਕਰਦੇ ਆ ਜਾਣ ਬੁੱਝ ਕੇ। ਜਦੋਂ ਇਹ ਕਿਸੇ ਜੇਲ੍ਹ ਦੇ ਵਿੱਚ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਧਨੀ ਰਾਮ ਮਿੱਤਲ ਆ ਉਹ ਫਲਾਣੀ ਜੇਲ੍ਹ ਦੇ ਵਿੱਚ ਆਇਆ ਹੋਇਆ, ਤਾਂ ਉਹ ਛੋਟੀਆਂ ਮੋਟੀਆਂ ਜਾਣ ਕੇ ਚੋਰੀਆਂ ਕਰਦੇ ਆ ਤਾਂ ਕਿ ਉਹਨਾਂ ਨੂੰ ਫੜ ਕੇ ਉਸ ਜੇਲ੍ਹ ਦੇ ਵਿੱਚ ਲਿਆਇਆ ਜਾਵੇ, ਤਾਂ ਕਿ ਉਹ ਉਸ ਨੂੰ ਦੇਖ ਸਕਣ, ਤਾਂ ਕਿ ਉਹ ਧਨੀ ਰਾਮ ਮਿੱਤਲ ਦੇ ਨਾਲ ਥੋੜ੍ਹੇ ਬਹੁਤੇ ਦਿਨ ਬਿਤਾ ਸਕਣ। ਇੰਨਾ ਜ਼ਿਆਦਾ ਮਤਲਬ ਕਿ ਇਹ ਚੋਰਾਂ ਦੇ ਵਿੱਚ ਪ੍ਰਸਿੱਧ ਹੋ ਜਾਂਦਾ। ਤੇ ਜੇ ਗੱਲ ਕਰੀਏ ਇਹਦੀ ਗ੍ਰਿਫਤਾਰੀ ਦੀ, ਇਹ ਆਪਣੀ ਜ਼ਿੰਦਗੀ 'ਚ ਚੁਰਾਨਵੇਂ ਵਾਰ ਗ੍ਰਿਫਤਾਰ ਹੁੰਦਾ। ਤੁਸੀਂ ਸੋਚ ਲਓ, ਚੁਰਾਨਵੇਂ ਵਾਰ ਗ੍ਰਿਫਤਾਰ ਹੋਣਾ, ਫਿਰ ਇਹਦੇ ਮੁਕੱਦਮੇ ਚੱਲਣੇ ਤੇ ਫਿਰ ਜੇਲ੍ਹ ਜਾਣਾ, ਕਿੰਨਾ ਟਾਈਮ ਇਹਨੇ ਆਪਣਾ ਜੇਲ੍ਹ ਦੇ ਵਿੱਚ ਵੀ ਬਿਤਾਇਆ। ਤੇ ਤਾਂ ਹੀ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਕਾਫੀ ਜ਼ਿਆਦਾ ਉਮਰ, ਸਤੱਤਰ ਸਾਲ ਦੀ ਉਮਰ ਸੀਗੀ ਜਦੋਂ ਇਹ ਲਾਸਟ ਟਾਈਮ ਫੜਿਆ ਗਿਆ ਸੀ, ਹੈ ਨਾ। ਸਾਰੀ ਉਮਰ ਇਹ ਚੋਰੀਆਂ ਕਰਦੇ ਨੇ ਕੱਢਤੀ। ਦੇਖੋ ਕਿੱਡੀ ਇੰਟਰਸਟਿੰਗ ਸਟੋਰੀ, ਕਿੱਡਾ ਇੰਟਰਸਟਿੰਗ ਬੰਦਾ ਸੀ। ਇਸੇ ਤਰ੍ਹਾਂ ਦੇ ਹੋਰ ਵੀ ਕਾਫੀ ਜ਼ਿਆਦਾ ਚੋਰ ਨੇ ਜਿਹੜੇ ਆਪਣੇ India ਦੇ ਵਿੱਚ ਹੋਏ ਨੇ, ਹੈ ਨਾ, ਜਿਨ੍ਹਾਂ ਨੇ ਅਜਿਹੀਆਂ ਚੋਰੀਆਂ ਕੀਤੀਆਂ ਜਿਹੜੀਆਂ ਕਿ ਆਪਾਂ ਸੋਚ ਵੀ ਨਹੀਂ ਸਕਦੇ। ਆ ਇਹਨੇ ਤਾਂ ਹੱਦ ਹੀ ਪਾਰ ਕਰਤੀ, ਜੱਜ ਬਣ ਕੇ ਫੈਸਲੇ ਹੀ ਸੁਣਾਉਂਦਾ ਰਿਹਾ।
ਤੇ ਅਜਿਹੀਆਂ ਹੋਰ ਵੀ ਸਟੋਰੀਆਂ, ਕਤਲਾਂ ਦੀਆਂ ਸਟੋਰੀਆਂ, ਚੋਰਾਂ ਦੀਆਂ ਸਟੋਰੀਆਂ, ਹੈ ਨਾ, ਕਹਾਣੀਆਂ ਸੱਚੀਆਂ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅੱਜ ਦੀ ਸਟੋਰੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਘਟਨਾ, ਹੋਰ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।